ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰ ਫਿਰ تیر ਜੀ ਹਾਜ਼ਰ ਨੇ ਸਤਿ ਸ਼ਕਲ تیر ਜੀ ਬਹੁਤ ਬਹੁਤ ਸਵਾਗਤ ਹੈ ਪਰ تیر ਜੀ ਸਵਾਲ ਬੜਾ ਮਹੱਤਵਪੂਰਨ ਹੈ ਬਹੁਤ ਸਾਰੇ ਵਿਦਿਆਰਥੀ ਅਪਲਾਈ ਕਰ ਰਹੇ ਨੇ ਕੈਨੇਡਾ ਤੇ ਨੋਟ ਛਾਪਣ ਵਾਲੇ ਨੋਟ ਵੀ ਛਾਪ ਰਹੇ ਨੇ ਖੁੱਲੇ ਨੋਟ ਛਾਪ ਰਹੇ ਨੇ ਉਹਨਾਂ ਸਕਸੈਸ ਰੇਟ ਹੈ ਨਹੀਂ ਸੋ ਸਵਾਲ ਮੇਰਾ ਸਿੱਧਾ ਤੁਹਾਡੇ ਨਾਲ ਇਹ ਹੈ ਕਿ ਵੀ ਤੁਸੀਂ ਹਮੇਸ਼ਾ ਵਿਦਿਆਰਥੀਆਂ ਨੂੰ ਮੋਟੀਵੇਟ ਕਰਦੇ ਹੋ ਤੁਹਾਡੀ ਕੋਸ਼ਿਸ਼ ਹੁੰਦੀ ਹੈ ਕਿ ਵਿਦਿਆਰਥੀਆਂ ਦਾ ਪੈਸਾ ਫालतू ਨਾ ਲੱਗੇ ਕੋਣ ਤੁਸੀਂ ਵੀ ਨੋਟ ਛਾਪ ਰਹੇ ਹੋ ਜਾਂ ਤੁਸੀਂ ਸੰਜਮ ਨਾਲ ਵਿਦਿਆਰਥੀਆਂ ਨੂੰ ਗਾਈਡ ਕਰ ਰਹੇ ਹੋ ਮੈਂ ਕੋੜਾ ਸਵਾਲ ਪੁੱਛਿਆ ਮਾਫੀ ਚਾਹੂੰਗਾ ਪਰ ਮੈਨੂੰ ਜਵਾਬ ਇਦਾ ਦੇ ਦਿਓ ਤੇ ਬਿਲਕੁਲ ਸਰ ਮੈਂ ਤਾਂ ਕਹਾਂਗਾ ਕਿ ਇਦਾਂ ਦੇ ਕੋੜੇ ਸਵਾਲ ਨਾ ਸਾਡੇ ਕੋਲ ਜੇ ਮੈਂ ਤਾਂ ਕਹਾਂਗਾ ਕਲਾਇੰਟ ਸਾਡੇ ਕੋਲ ਵੀ ਪੁੱਛੇ ਤੇ ਸਾਰਿਆਂ ਕੋਲ ਪੁੱਛੇ ਤੇ ਜਿੱਦਾਂ ਨੂੰ ਜਦੋਂ ਕਲਾਇੰਟ ਕੋੜੇ ਸਵਾਲ ਪੁੱਛਣਾ ਪਹਿਲ ਨੂੰ ਸਟਾਰਟ ਕਰ ਦੇਵੇ ਇਸ ਕੰਮ ਕਰਨ ਤੋਂ ਪਹਿਲੂ ਤੇ ਸਾਰਾ ਕੁਝ ਬਹੁਤ ਵਧੀਆ ਜਿਹੜਾ ਬਾਅਦ ਚ ਰੌਲੇ ਪੈਂਦੇ ਨੇ ਨਾ ਕਿ ਯਾਰ ਫਲਾਣਾ ਬੰਦਾ ਮੇਰਾ ਨਾ ਕਰ ਗਿਆ ਫਲਾਣਾ ਬੰਦਾ ਮੇਰਾ ਨਾ ਕਰ ਗਿਆ ਫਿਰ ਸਾਰੀਆਂ ਚੀਜ਼ਾਂ ਬੰਦ ਹੋ ਜਾਣਗੀਆਂ ਤੇ ਸਰ ਸੱਚਾਈ ਆ ਹਰ ਵੀਡੀਓ ਦੇ ਵਿੱਚ ਅਸੀਂ ਤਾਂ ਕਹਿ ਰਹੇ ਆ ਕਿ ਸਖਤੀ ਚੱਲਣ ਦੀ ਆ ਵੀਜ਼ੇ ਕਟਾਰੇ ਆ ਬਟ ਉਹੀ ਗੱਲ ਆ ਨਾ ਕੰਮ ਤਾਂ ਮੈਂ ਵੀ ਨਹੀਂ ਬੰਦ ਕੀਤਾ ਕੰਮ ਤਾਂ ਮੈਂ ਵੀ ਜਿਹੜਾ ਕਰ ਰਿਹਾ ਹੈਗਾ ਠੀਕ ਆ ਨਾ ਸੋ ਖਰਚੇ ਵੀ ਜਿਹੜੇ ਮੇਰੇ ਪੈ ਹੀ ਰਹੇ ਆ ਮਹੀਨਾ ਦਾ ਤੁਹਾਨੂੰ ਪਤਾ ਇੱਕ ਤਰੀਕ ਚੜ੍ਹ ਹੀ ਜਾਂਦੇ ਚਾਹੇ ਸੈਲਰੀ ਆ ਉਹ ਚਾਹੇ ਰੈਂਟ ਹੋਵੇ ਖਰਚੇ ਤਾਂ ਸਰਕਲ ਘੁੰਮਦੇ ਆ ਬਟ ਨਾ ਕਿਸੇ ਨਾ ਜੋ ਵੀ ਇੱਕ ਅੰਦਰੋਂ ਜੋ ਵੀ ਮੈਂ ਕਰ ਸਕਦਾ ਕਿਉਂਕਿ ਕੀ ਅਸੀਂ 1 ਰੁਪਇਆ ਵੀ ਪਹਿਲਾਂ ਨਹੀਂ ਲੈਂਦੇ ਹਾਂ ਸਰਕਾਰੀ ਵੀ ਇਸ ਜਿਹੜੀ ਐਮਬੈਸੀ ਫੀਸ ਦਾ ਜੋ ਕਲਾਇੰਟ ਆਪਣੇ ਦਿੰਦਾ ਪਰ ਆਪ ਨਹੀਂ ਉਹਦੇ ਕੋਲ ਪੈਸਾ ਘਰ ਲੈ ਕੇ ਜਾਂਦੇ ਤਾਂ ਕਿ ਜਿਹੜਾ ਕੀ ਹੈਗਾ ਕਿ ਅ ਅਸੀਂ ਉਹਨੂੰ ਰਵਾ ਕੇ ਲੈ ਕੇ ਜਾਈਏ ਤਾਂ ਉਹੀ ਚੀਜ਼ ਸਰ ਅਸੀਂ 11 ਨਵੰਬਰ ਮੈਂ ਡੇਟ ਬੋਲ ਦਵਾ 11 ਨਵੰਬਰ 2025 ਰੋਜ਼ ਹੀ ਅਸੀਂ ਕਿ ਇੰਪਲੀਮੈਂਟ ਕਰ ਦਿੱਤੀ ਜਿਹੜੀ ਹੈਗੀ ਆ ਕਿ ਕਿਸੇ ਵੀ ਕਲਾਇੰਟ ਕੋਲ ਚਾਹੇ ਉਹ ਵਿਸਟਰ ਵੀਜ਼ਾ ਦਾ ਹੋਵੇ ਚਾਹੇ ਉਹ ਸਟੂਡੈਂਟ ਵੀਜ਼ਾ ਦਾ ਹੋਵੇ ਉਹਨੇ ਕੈਨੇਡਾ ਅਪਲਾਈ ਕਰਨਾ ਹੈਗਾ ਵਾ ਅਸੀਂ ਉਹ ਤੋਂ ਆਪਣੀ ਫੀਸ ਨਹੀਂ ਅਪਰੰਟ ਲੈ ਰਹੇ ਹਾਂ ਭਰਾ ਵੀਜ਼ਾ ਆ ਗਿਆ ਹਸਾ ਕੇ ਪੈਸੇ ਦੇਈ ਕਿਉਂਕਿ ਪੈਸੇ ਤਾਂ ਮੈਨੂੰ ਵੀ ਚਾਹੀਦੇ ਓਬਵੀਅਸ ਹੈ ਮੇਰੇ ਵੀ ਖਰਚੇ ਚੱਲਦੇ ਹੈਗੇ ਆ ਮਲੇ ਵੇਲੇ ਕੀ ਚੱਲੀ ਪਈ ਜਾਣੇ ਆ ਬਟ ਹਾਂ ਜੋ ਕਰ ਸਕਦੇ ਆ ਇਮਾਨਦਾਰੀ ਨਾਲ ਕਿਉਂਕਿ ਬੱਚੇ ਨੂੰ ਨਾਲ ਡਰ ਹੁੰਦਾ ਕਿਉਂਕਿ ਐਸ ਲਈ ਮਾਰਕੀਟ ਦੇ ਵਿੱਚ ਨਾ ਚੱਲਣ ਵੀ ਦਿਆ ਚੀਜ਼ਾਂ ਕਿ ਬੱਚੇ ਨੂੰ ਕਹਿ ਕੇ ਉਹਦੇ ਕੋਲ ਪੈਸੇ ਲੈ ਆ ਜਾ ਰਹੇ ਔਰ ਲ ਆਪਣਾ ਸਰਕਲ ਕੁਮਾਰਿਆ ਹੈਗਾ ਵਾ ਸੋ ਬਟ ਅਸੀਂ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਹਰ ਕਿਸੇ ਦਾ ਆਪਣਾ ਬਿਜ਼ਨਸ ਮਾਡਲ ਮੈਂ ਕਹਿੰਦਾ ਸਾਰੀ ਦੁਨੀਆ ਹੀ ਚੰਗੀ ਜਿਹੜੀ ਹੈਗੀ ਆ ਇਹ ਸੀ ਜੇ ਅਸੀਂ ਆਪਣੇ ਆਪ ਨੂੰ ਮਜਬੂਰ ਕਰਦੇ ਆ ਪਰ ਓਕੇ ਸਮੇਂ ਦੇ ਵਿੱਚ ਇੱਕ ਤਾਂ ਬੱਚਿਆਂ ਦਾ ਸੈਂਡਲ ਹੈ ਇੱਕ ਦੂਜੀ ਗੱਲ ਜਿਹੜੀ ਓਕੇ ਸਮੇਂ ਦੇ ਵਿੱਚ ਟੀਮ ਨੂੰ ਵੀ ਸਾਰਿਆਂ ਨੂੰ ਮੋਟੀਵੇਟ ਇਹੀ ਕਰਨ ਨੂੰ ਕਹਿ ਰਿਹਾ ਐਕਸਟਰਾ ਐਕਸਟਰਾ ਐਫਰਟ ਲਾ ਕਿ ਜਦ ਇਹ ਨਾਲ ਕੀ ਆਪ ਨੂੰ ਵੀ ਪ੍ਰਵਾਹ ਹੋਵੇ ਯਾਰ ਪੈਸੇ ਤਾਂ ਆਉਣੇ ਜੇ ਵੀਜ਼ਾ ਆ ਤੇ ਏ ਸੀ ਨੂੰ ਮੈਂ ਤਾਂ ਕਹੂੰਗਾ ਜਿੰਨੀ ਛੇਤੀ ਆਪਾਂ ਸਾਰੇ ਸਮਝ ਲਾਂਗੇ ਕਿ ਨਾ ਵੀਜ਼ਾ ਉੱਪਰ ਵਾਲੇ ਦੇ ਹੱਥ ਹੁੰਦਾ ਤੇ ਵੀਜ਼ਾ ਸਾਡਾ ਐਜੇ ਮੈਂ ਤਾਂ ਕਹੂੰਗਾ ਕੰਸਲਟੈਂਟ ਕੀ ਕੰਮ ਆ ਕਿ ਸਹੀ ਕਾਲਜ ਕੋਰਸ ਪੂਰਾ ਪ੍ਰੋਪਰ ਐਫਰਟ ਲਾ ਕੇ ਪੂਰੀ ਕੋਈ ਕਮੀ ਨਾ ਛੱਡ ਕੇ ਵੀਜ਼ਾ ਆਫੀਸਰ ਨੂੰ ਤੁਹਾਡੀ ਫਾਈਲ ਪ੍ਰੈਜੈਂਟ ਕਰਨ ਦੇ ਵਿੱਚ ਜਿਹੜੀ ਕਿ ਤੁਹਾਡੇ ਨਾਲ ਖੜਨਾ ਤੁਹਾਡੀ ਜਿਹੜੀ ਹੈਲਪ ਕਰਨੀ ਹੈਗੀ ਆ ਸੋ ਉਹਦੇ ਵਾਸਤੇ ਆਪਾਂ ਖੜ ਰਹੇ ਆ ਸੋ ਮੈਂ ਇਸ ਲਈ ਹਰ ਬੱਚੇ ਮਾਪੇ ਨੂੰ ਕਹੂੰਗਾ ਇਹ ਉਹ ਮੌਕਾ ਵਾ ਜਿੱਤੇ ਯੂਨੀਵਰਸਿਟੀਜ਼ ਨੇ ਸਕਾਲਰਸ਼ਿਪ ਵੀ ਦੇਣੀ ਹੈ ਸ਼ੁਰੂ ਕਰਤੀਆਂ ਤੇ ਯੂਨੀਵਰਸਿਟੀਆਂ ਵੀ ਐਸ ਲਈ ਕਿਉਂਕਿ ਯੂਨੀਵਰਸਿਟੀਆਂ ਨੂੰ ਵੀ ਬੱਚੇ ਚਾਹੀਦੇ ਜ਼ਰੂਰ ਹੈਗੇ ਆ ਤੇ ਯੂਨੀਵਰਸਿਟੀਆਂ ਵੀ ਐਸ ਲਈ ਬੱਚਿਆਂ ਨਾਲ ਜ਼ਰੂਰ ਖੜ ਰਹੀਆਂ ਉਹਨਾਂ ਨੇ ਵੀ ਆਪਣੇ ਕੋਰਸ ਜਿਹੜੇ ਸ਼ਾਰਟਲਿਸਟ ਕਰਤੇ ਆ ਕਿਆ ਵਾਲੇ ਕੋਰਸਸ ਦੇ ਵਿੱਚ ਐਡਮਿਸ਼ਨ ਲੋ ਜਿੱਥੇ ਕਿ ਵੀਜ਼ਾ ਦੀ ਪ੍ਰੋਬੈਬਿਲਿਟੀ ਜਿੱਥੇ ਕਿ ਹਾਈ ਹੁੰਦੀ ਆ ਸੋ ਇਸ ਲਈ ਮੈਂ ਹਰ ਬੱਚੇ ਨੂੰ ਕਹੂੰਗਾ ਕਿ ਏ ਪਿਨਾਕਲ ਨਾਲ ਤੁਸੀਂ ਜ਼ਰੂਰ ਖੜ ਸਕਦੇ ਆ ਪਿਨਾਕਲ ਤੋਂ ਸਰਵਿਸਿਜ਼ ਲੈ ਸਕਦੇ ਆ ਬਿਨਾ ਕੋਈ ਸਾਡੀ ਫੀਸ ਦਿੱਤੇ ਹੋਣਾ ਜਿਹੜੇ ਕਿ ਸਰਕਾਰੀ ਖਰਚੇ ਜਿਹੜੇ ਹੈਗੇ ਆ ਤੇ ਮੈਂ ਉਹ ਬਿਲਕੁਲ ਜਿਹੜੀ ਐਮਬੈਸੀ ਫੀਸ ਲਾਓ ਜਾਂ ਯੂਨੀਵਰਸਿਟੀ ਦੀ ਫੀਸ ਤੇ ਡੈਫੀਨੇਟਲੀ ਜਿਹੜੀ ਉਹ ਤਾਂ ਬੱਚੇ ਨੂੰ ਪੇ ਕਰਨੀ ਪੈਣੀ ਤੇ ਕਈ ਮੈਨੂੰ ਲੱਗਦਾ ਕਿ ਇੱਥੇ ਨਗਟੇ ਪੋਜ਼ੀਟਿਵ ਕਮੈਂਟ ਦੋਨੇ ਹੀ ਵੱਜਣਗੇ ਕਿਉਂਕਿ ਕਈਆਂ ਨੂੰ ਸ਼ਾਇਦ ਲੱਗਦੀ ਵੀ ਹੋਣੀ ਹੈ ਗੱਲ ਕਿ ਹਾਂਜੀ ਪਰ ਇਹ ਤਾਂ ਮੈਂ ਤਾਂ ਕਹਿੰਦਾ ਉੱਪਰ ਵਾਲਾ ਜਾਣਦਾ ਕੀ ਸਾਡੀ ਇੰਟੈਂਸ਼ਨ ਹੈ ਕੀ ਅਸੀਂ ਇਹ ਚੀਜ਼ਾਂ ਕਿਉਂ ਬੱਚਿਆਂ ਨੂੰ ਕਹਿ ਰਹੇ ਆ ਤੇ ਕੀ ਪਿਛੇ ਇਹ ਵਾਸਤੇ ਆ ਕਿਉਂਕਿ ਜਿੰਨਾ ਅਸੀਂ ਆਪਣੇ ਕੋਲੋਂ ਕਰ ਸਕਦੇ ਆ ਕਿ ਉਹ ਅਸੀਂ ਬੱਚਿਆਂ ਨਾਲ ਇਸ ਵੇਲੇ ਜਿਹੜਾ ਕਿ ਸਟੈਂਡ ਜ਼ਰੂਰ ਲੈ ਰਹੇ ਆ ਕਿਉਂਕਿ ਇਹ ਬਹੁਤ ਬੱਚਿਆਂ ਦੇ ਪੈਸੇ ਆਉਣ ਜਾਂਚ ਵੀ ਜਿਹੜਾ ਕਿ ਖਰਾਬ ਹੋ ਰਿਹਾ ਬੱਚਿਆਂ ਨੇ ਅਸਲ ਜਿਹੜੇ ਰਿਫਿਊਜ਼ਲ ਵੀ ਆ ਰਿਹਾ ਪਰ ਇਹਦਾ ਮਤਲਬ ਇਹ ਨਹੀਂ ਕਿ ਵੀਜ਼ਾ ਨਹੀਂ ਆ ਰਿਹਾ ਮੈਂ ਤੁਹਾਨੂੰ ਦੁਬਾਰਾ ਦੱਸਦਾ ਹੁਣ ਸਾਲ ਦੇ ਜਾਂਦੇ ਜਾਂਦੇ ਐਂਡ ਦੇ ਵਿੱਚ ਜਾਂਦੇ ਜਾਂਦੇ ਕਾਫੀ ਵੀਜ਼ਾ ਜਿਹੜੇ ਮੈਂ ਲਈ ਕਹੂੰਗਾ ਜਿਹੜੇ ਪਿਛਲੇ ਦਿਨਾਂ ਵਿੱਚ ਦੇਖਣ ਨੂੰ ਮਿਲਣੇ ਸ਼ੁਰੂ ਹੋ ਚੁੱਕੇ ਜਿਹੜੇ ਕਿ ਇੱਕ ਵਾਰੀ ਲਗਭਗ ਨਾ ਬਰਾਬਰ ਜਿਹੜਾ ਕਿ ਚੀਜ਼ਾਂ ਹੋ ਚੁੱਕੀਆਂ ਸੀਗੀਆਂ ਸੋ ਜ਼ਰੂਰ ਤੁਸੀਂ ਆਪਣੀ ਜਿਹੜੀ ਕਿਸਮਤ ਜਿਹੜੀ ਕਿ ਅਜਮਾ ਸਕਦੇ ਹੋ ਸੋ ਐਸ ਵੇਲੇ ਵਧੀਆ ਕਾਲਜ ਕੋਰਸ ਦੇ ਨਾਲ ਦੀ ਨਾਲ ਤੁਹਾਡਾ ਸਲਾਹਕਾਰ ਵੀ ਉਹਨਾਂ ਹੀ ਡੈਡੀਕੇਟਿਡ ਚਾਹੀਦਾ ਜਿੰਨਾ ਕਿ ਵੀਜ਼ਾ ਤੁਹਾਨੂੰ ਜਰੂਰੀ ਆ ਰਿਹਾ ਤੁਹਾਡੇ ਸਲਾਹਕਾਰ ਨੂੰ ਵੀ ਵੀਜ਼ਾ ਉਨਾ ਜ਼ਿਆਦਾ ਜਰੂਰੀ ਹੋਵੇ देन ਜਿਹੜੇ ਕਿਸੇਰੇ ਲੋਕ ਕਿ ਬਾਕੀ ਵਿਜ਼ਟਰ ਵੀਜ਼ਾ ਦੇ ਵਿੱਚ ਵੀ ਜਿਹੜੀ ਕਿ ਸਾਡੀ ਫੀਸ ਜਿਹੜੀ ਹੈਗੀ ਆ ਉਹ ਵੀ ਆਫਟਰ ਵੀਜ਼ਾ ਐਂਡ which is very nominal only in thousands ਸੋ ਮੈਂ ਇਹ ਵੀ ਹਰ ਬੰਦੇ ਨੂੰ ਕਹਿੰਦਾ ਹੁੰਦਾ ਤੇ ਅੱਜ ਸਾਰੇ ਮੈਂ ਤੇ ਇੱਕ ਹੋਰ ਕਲੈਰਿਟੀ ਦੇ ਦਵਾ ਪਹਿਲਾਂ ਹੀ ਇਸ ਵੀਡੀਓ ਚ ਵੀ ਕਹਿਣਾ ਚਾਹੁੰਦਾ ਹਾਂ ਅਸੀਂ ਐਜ਼ ਅ ਸਿਕਿਉਰਿਟੀ ਡਿਪੋਜ਼ਿਟ ਜਿਹੜੀ ਬੱਚੇ ਦੀ ਐਮਬੈਸੀ ਫੀਸ ਹੁੰਦੀ ਆ ਉਹ ਅਪਡੇਟ ਜਰੂਰ ਲਾ ਲਈ ਦੀ ਪਰ ਹਾਂ ਜਦੋਂ ਬੱਚੇ ਨੇ ਫਾਈਲ ਐਮਬੈਸੀ ਚ ਲਗਣੀ ਉਹ ਯੂਜ਼ ਕਰ ਲਈਦੀ ਆ ਉਹਦੇ ਪਿੱਛੇ ਵੀ ਸਾਰੇ ਇੱਕ ਰੀਜ਼ਨ ਹੈਗਾ ਮਲਗੀ ਸਟਾਫ ਮਿਹਨਤ ਕਰਦਾ ਰਹਿੰਦਾ ਬਾਅਦ ਚੁ ਕਹਿੰਦੇ ਜੀ ਸਾਡਾ ਮੂਡ ਬਦਲ ਗਿਆ ਸੋ ਤੁਹਾਨੂੰ ਵੀ ਪਤਾ ਹੈ ਕਿ ਸਾਡੇ ਕੋਲ ਅਸੀਂ ਕੋਈ ਕਿਹੜਾ ਕੋਈ ਪ੍ਰੋਡਕਟ ਵੇਚਦੇ ਆ ਸਾਡੇ ਕੋਲ ਵੀ ਇੱਕ ਸਮਾਂ ਹੀ ਹੈਗਾ ਜੋ ਅਸੀਂ ਖਾਸ ਵਾਦੇ ਪਰ ਵਚੇਰੀ ਜਦੀ ਗੱਲ ਕਰਦਾ ਉਹਨਾਂ ਦੀ ਫਾਈਲ ਤੇ ਅਸੀਂ ਆਪਣਾ ਡੈਡੀਕੇਟ ਕਰੀਦਾ ਸੋ ਉਹਦੇ ਵਾਸਤੇ ਮੈਂ ਦੱਸਦਾ ਕਈ ਵਾਰੀ ਬੰਦੇ ਕਹਿੰਦੇ ਜੀ ਮੇਰੇ ਤੋਂ ਇਹਨਾਂ ਨੇ ਅਜਿਹਾ ਆਪੀ ਇਹ ਤੇ ਕਹਿ ਰਹੇ ਆ ਕਿ ਜਿਹੜੇ ਕਮੈਂਟ ਵਾਦ ਕੀ ਇਹਨਾਂ ਨੇ ਮੈ ਤੋਂ 1000 ਰੁਪਏ ਮੈਡਮ ਨੇ ਮੰਗ ਲਿਆ 2000 ਮੰਗ ਲਿਆ ਯਾਰ ਉਹ ਸਿਕਿਉਰਟੀ ਹੁੰਦੀ ਉਹ ਤੁਹਾਡੀ ਐਮਬੈਸੀ ਫੀ ਜਿੰਨੀ ਵੀ ਤੁਹਾਡੀ ਲਗਣੀ ਜਿਹੜੀ ਹੈਗੀ ਆ ਉਹਦੇ ਚੋਂ ਜਿਹੜੀ ਕਿ ਉਹ ਮਾਈਨਸ ਹੋਏ ਨਹੀਂ ਆ ਜੇ ਤੁਸੀਂ ਐਮਬੈਸੀ ਵੀ ਪਹਿਲਾਂ ਵੀ ਦੇਣੀ ਕਿਉਂਕਿ ਉਹ ਤਾਂ ਲਗਣੀ ਲਗਣੀ ਆ ਸੋ that is just the security ਉਹ ਸਾਨੂੰ ਚਾਹੁੰਦੇ ਆ ਕਿ ਸਾਡੇ ਕੋਲ ਵੀ ਡੈਡੀਕੇਟ ਜਿਹੜਾ ਕਿ ਕਲਾਇੰਟ ਜਿਹੜਾ ਆਵੇ ਕਿ ਜਿਹੜਾ ਉਹ ਵੀ ਸੀਰੀਅਸ ਹੋਵੇ ਹਾਂ ਵੀ ਪਤਾ ਵਾ ਕਿ ਯਾਰ ਮੈਨੂੰ ਕਿ ਮੈਂ ਆਪਣੀ ਫਾਈਲ ਤੇ ਐਫਰਟ ਲਵਾ ਕੇ ਮੈਂ ਆਪਣਾ ਵੀਜ਼ਾ ਜਿਹੜਾ ਕਿ ਲੈਣਾ ਚਾਹੁੰਦਾ ਹੈਗਾ ਸੋ ਮ ਉਸ ਚੀਜ਼ ਤੇ ਸਰ ਆਪ ਹੀ ਅੱਜ ਕਲੈਰਿਟੀ ਦਿੱਤੀ ਜਿਹੜੇ ਕਿ ਬੱਚੇ ਪਹਿਲਾਂ ਉੱਥੇ ਕਮੈਂਟ ਕਰਨ ਬਾਕੀ ਰਾਜੀ ਖੁਸ਼ੀ ਰਹੋ ਚੜਦੀ ਕਲਾ ਚ ਰਹੋ ਸਮਾਂ ਵਧੀਆ ਸੀ ਸਮਾਂ ਵਧੀਆ ਆਊਗਾ ਮੈਂ ਤਾਂ ਹਮੇਸ਼ਾ ਸਮੇ ਨੂੰ ਪੋਜ਼ਿਟਿਵ ਮੰਨਦਾ ਹੁੰਦਾ ਜੇ ਸਮਾਂ ਔਖਾ ਵੀ ਆ ਕੇ ਆਇਆ ਨਾ ਉਹ ਔਖਾ ਸਮਾਂ ਤਾਂ ਹੀ ਆਉਂਦਾ ਕਿਉਂਕਿ ਆਉਣ ਵਾਲਾ ਕੱਲ ਜਿਹੜਾ ਕਿ ਆਉਣ ਵਾਲਾ ਬਹੁਤ ਵਧੀਆ ਹੁੰਦਾ ਸੋ ਮੇਰਾ ਜ਼ਿੰਦਗੀ ਦਾ ਜ਼ਾਤੀ ਤੇ ਜ਼ਰਬਾਤ ਖਾਸ ਆਊਟ ਦਾ ਸਟੂਡੈਂਟਸ ਨੂੰ ਮ ਕਹਾਂਗਾ ਬਿਲਕੁਲ ਵੀ ਢੇਰੀ ਨਹੀਂ ਟੋਣੀ ਚਾਹੀਦੇ ਪਹੁੰਚੇ ਹੋਏ ਆ ਪੀਆਰ ਦੀ ਵੇਟ ਕਰਨ ਦੇ ਚਾਹੀਏ ਇਥੋਂ ਵੀ ਜਿਹੜੇ ਤੁਸੀਂ ਜਿਹੜੇ ਨਵੇਂ ਜਾਣਾ ਚਾਹੁੰਦੇ ਜਿਹੜੇ ਦੀ ਵੀਜ਼ਾ ਹਜ ਤੱਕ ਨਹੀਂ ਲੱਗੇ ਜਾਂ ਹਲੇ ਕਯੂ ਚ ਲੱਗੇ ਹੁੰਦੇ ਦਲੇਰੀ ਰੋ ਆਪਣੇ ਆਪ ਨੂੰ ਇੰਪਰੂਵ ਕਰਦੇ ਰਹੋ ਬਾਕੀ ਉਸ ਬਾਈਕੂਰ ਤੇ ਛੱਡੋ ਚਲੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਤੀਰਤ ਜੀ ਨੇ 8557885578 ਮੈਂ ਵਿਦਿਆਰਥੀਆਂ ਨੂੰ ਕਹੂੰਗਾ ਤੀਰਤ ਜੀ ਨੂੰ ਨਿੱਜੀ ਤੌਰ ਤੇ ਮਿਲ ਕੇ ਆਓ ਸਲਾਮ ਅਸ਼ਵਰਾ ਕਰੋ ਜਲੰਧਰ ਜਾਂ ਅੰਮ੍ਰਿਤਸਰ ਟਾਈਮ ਲੈ ਕੇ ਜਾਓ ਫੋਨ ਕਰਕੇ ਤੇ ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਤਾਂ ਕਿ ਕੋਈ ਗਲਤੀ ਨਾ ਹੋਵੇ ਤੁਹਾਡੇ ਕੋਲ ਬਹੁਤ ਧੰ